ਮੁਰਦਾਬਾਦ, ਮੁਰਦਾਬਾਦ! ਐਸਡੀਓ ਕੰਸਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਫਸਰਸ਼ਾਹੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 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 ਮੁਰਦਾਬਾਦ!
ਮੁਰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਆਰਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਅੱਜ ਜਲ ਸਪਲਾਈ ਦੇ ਮੁਲਾਜ਼ਮਾਂ ਵੱਲੋਂ ਤਾਰਾਗੜ੍ਹ ਵਿਖੇ ਧਰਨਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਐਸਡੀਓ ਕੰਸਰਾਜ ਦੇ ਨੇ ਜੋ ਉਹ, ਅ, ਮੁਲਾਜ਼ਮਾਂ ਦੇ ਪਰਚੇ ਕੀਤੇ ਹਨ, ਉਹਨਾਂ ਦੇ ਵਿਰੋਧ ਵਿੱਚ ਉਹਨਾਂ ਨੇ ਇੱਕ ਧਰਨਾ ਲਗਾਇਆ, ਰੋਸ ਪ੍ਰਦਰਸ਼ਨ ਕੀਤਾ। ਤੁਹਾਨੂੰ ਐਸਡੀਓ ਦੀ ਕੁਰਸੀ ਵੀ ਖਾਲੀ ਦੱਸ ਸਕਦੇ ਹਾਂ ਕਿ ਬਿਲਕੁਲ ਖਾਲੀ ਪਈ ਹੈ, ਐਸਡੀਓ ਹਜੇ ਤੱਕ ਇੱਥੇ ਆਏ ਨਹੀਂ। ਇਹਨਾਂ ਨੇ ਬਹੁਤ ਹੀ ਵੱਡਾ ਇੱਕ ਪ੍ਰਦਰਸ਼ਨ ਕੀਤਾ ਹੈ। ਕੱਲ ਇਹਨਾਂ ਨੇ ਭਗਵੰਤ ਮਾਨ ਦਾ ਪੁਤਲਾ ਵੀ ਫੂਕਿਆ ਸੀ। ਪੁਤਲਾ ਇਸ ਕਰਕੇ ਫੂਕਿਆ ਸੀ ਕਿ ਸਰਕਾਰ ਵੱਲੋਂ ਇੱਕ ਸਿਸਟਮ ਲਗਾਇਆ ਜਾ ਰਿਹਾ ਜਿਸ ਦਾ ਨਾਮ ਸਕੋਡਾ ਰੱਖਿਆ ਗਿਆ। ਸਕੋਡਾ ਨਾਂ ਦਾ ਸਿਸਟਮ ਹੈ ਜੋ ਹਰ ਜਲ ਸਪਲਾਈ ਤੇ ਜੋ ਲਾਗੂ ਕੀਤਾ ਗਿਆ ਹੈ ਤੇ ਲੋਕਾਂ ਨੇ ਇਸ ਦਾ ਵਿਰੋਧ ਕੀਤਾ। ਜਿਨ੍ਹਾਂ ਨੇ ਵਿਰੋਧ ਕੀਤਾ, ਉਹਨਾਂ ਤੇ ਐਸਡੀਓ ਵੱਲੋਂ ਇੱਕ ਝੂਠੇ ਪਰਚੇ ਕੀਤੇ ਗਏ ਹਨ। ਉਸ ਪਰਚਿਆਂ ਨੂੰ ਰੱਦ ਕਰਨ ਲਈ ਇਹਨਾਂ ਨੇ ਇੱਕ ਧਰਨਾ ਲਗਾਇਆ ਹੈ ਤਾਰਾਗੜ੍ਹ ਵਿਖੇ, ਇਹਦਾ ਵਿਰੋਧ ਕੀਤਾ ਹੈ। ਹਜੇ ਤੱਕ ਐਸਡੀਓ ਇੱਥੇ ਨਹੀਂ ਪਹੁੰਚੇ। ਅਸੀਂ ਗੱਲਬਾਤ ਕਰਾਂਗੇ ਜੋ ਇੱਥੇ ਬ- ਜਲ ਸਪਲਾਈ ਦੇ ਮੁਲਾਜ਼ਮ ਹਨ। ਬਣੇ ਰਹੋ ਸਾਡੇ channel R K India news ਚੌਵੀ।
ਕੀਤਾ ਜਾ ਰਿਹਾ ਜੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਰਜਿਸਟਰ ਨੰਬਰ ਇਕੱਤੀ, ਆਪਣਾ ਸੋਰੀ, ਜਲ ਸਪਲਾਈ ਅਤੇ sanitation contract worker register number ਇਕੱਤੀ ਦੇ ਸਾਰੇ ਇੱਥੇ ਜੁਝਾਰੂ ਸਾਥੀ ਬੈਠੇ ਨੇ, ਜਿਹਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ, ਜ਼ਿਲ੍ਹਾ ਗੁਰਦਾਸਪੁਰ ਅਤੇ ਪੰਜਾਬ। ਸਾਡੇ ਸਕੀਮਾਂ ਤੇ ਸਕਾਡਾ ਸਿਸਟਮ ਜਿਹੜਾ ਉਹ ਲਗਵਾਇਆ ਜਾ ਰਿਹਾ। ਪੰਜਾਬ ਦੇ ਕਿਤੇ ਵੀ ਜ਼ਿਲ੍ਹੇ ਵਿੱਚ ਇਹ ਸਿਸਟਮ ਨਹੀਂ ਲਗਾਇਆ। ਸਾਡੇ ਪਠਾਨਕੋਟ ਦੇ ਵਿੱਚ ਸਬ ਡਿਵੀਜ਼ਨ ਰੋਡ ਜੰਮ ਸਿੰਘ ਦੇ ਜੋ ਐਸਡੀਓ ਕੰਸਰਾਜ ਨੇ, ਉਹਨਾਂ ਵੱਲੋਂ ਸਾਡੀਆਂ ਸਕੀਮਾਂ ਤੇ ਸਕਾਡਾ ਸਿਸਟਮ ਲਗਾਇਆ ਜਾ ਰਿਹਾ। ਅਸੀਂ ਇਸ ਦਾ ਪੂਰਨ ਪੂਰਨ ਤੌਰ ਤੇ ਵਿਰੋਧ ਕਰਦੇ ਪਏ ਹਾਂ। ਸਾਡੀ ਜਥੇਬੰਦੀ ਦਾ ਇਹ ਫੈਸਲਾ ਹੈ ਕਿ ਜਦ ਤੱਕ ਸਾਡੇ ਜਥੇਬੰਦੀ ਨਾਲ ਇਸ ਸਿਸਟਮ ਤੇ ਗੱਲਬਾਤ ਨਹੀਂ ਹੁੰਦੀ, ਅਸੀਂ ਇਹਦਾ ਵਿਰੋਧ ਜਿਹੜਾ ਉਹ ਕਰਦੇ ਰਵਾਂਗੇ। ਇਸ ਵਿਰੋਧ ਦੇ ਤਹਿਤ ਸਾਡੇ ਐਸਡੀਓ ਕੰਸਰਾਜ ਨੇ ਸਾਡੇ ਤੇ ਐਫ ਆਰ ਦਰਜ ਕਰਾਈ ਹੈ, ਸਾਡੇ ਪਰਿਵਾਰਾਂ ਤੇ, ਪੱਚੀ ਬੰਦਿਆਂ ਤੇ। ਅਸੀਂ ਚਾਹੁੰਦੇ ਹਾਂ ਕਿ ਜੋ ਸਾਡੇ ਤੇ ਐਫ ਆਰ ਦਰਜ ਕੀਤੀ ਹੈ, ਅੱਜ ਦਾ ਸਾਡਾ ਜਿਹੜਾ ਧਰਨੇ ਦਾ ਮੁੱਖ ਕਾਰਨ ਇਹੀ ਹੈ ਕਿ ਜੋ ਸਾਡੇ ਤੇ ਝੂਠੀ ਐਫ ਆਰ ਦਰਜ ਇਹਨਾਂ ਨੇ ਕੀਤੀ ਹੈ, ਉਹਨੂੰ ਰੱਦ ਕੀਤਾ ਜਾਵੇ। ਜੇਕਰ ਇਹ ਐਫ ਆਰ ਰੱਦ ਰੱਦ ਨਹੀਂ ਹੁੰਦੀ ਤਾਂ ਅਸੀਂ, ਸਾਡੀ ਜੋ ਸੂਬਾ ਕਮੇਟੀ ਹੈ, ਸਾਡੀ ਜੋ ਇੱਥੇ ਬੈਠੀ ਲੀਡਰਸ਼ਿਪ ਹੈ, ਇਹ ਕੋਈ ਵੱਡਾ ਫੈਸਲਾ ਕਰ ਸਕਦੇ ਨੇ। ਇਸ ਲਈ ਅਸੀਂ ਐਸਡੀਓ ਨੂੰ, ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਤੱਕ ਸਾਡੇ ਝੂਠੇ ਪਰਚੇ ਜਿਹੜੇ ਰੱਦ ਨਹੀਂ ਕੀਤੇ ਜਾਂਦੇ, ਤਦ ਤੱਕ ਇਹ ਧਰਨਾ ਜਿਹੜਾ ਹੈ ਇਹ ਚੱਲਦਾ ਰਹੇਗਾ।
ਯੂਨੀਅਨ ਅਸੀਂ ਅੱਜ ਜਿਹੜੇ ਜਲ supply sanitation contract worker union ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ, ਉਸ ਸੰਘਰਸ਼ ਦੀ ਹਮਾਇਤ ਵਿੱਚ ਆਏ ਹਾਂ। ਅਸੀਂ ਇਸ- ਇਸ ਗੱਲ ਦੇ ਸਮਝਦੇ ਹਾਂ ਕਿ ਜਿਹੜਾ ਇਹ ਜਿਹੜੀ ਸਕਾਡਾ ਸਿਸਟਮ ਲਾਗੂ ਕੀਤਾ ਜਾ ਰਿਹਾ, ਇਹ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀਆਂ ਜਨਤਕ ਸੇਵਾਵਾਂ, ਜਿਹੜੀਆਂ ਲੋਕਾਂ ਨੂੰ ਜ਼ਰੂਰੀ ਸੇਵਾਵਾਂ ਨੇ, ਉਹਨਾਂ ਦਾ ਨਿੱਜੀਕਰਨ ਕਰਨ ਦੀ ਇੱਕ ਦਿਸ਼ਾ ਦੇ ਵਿੱਚ ਚੁੱਕਿਆ ਕਦਮ ਹੈ। ਜਿਵੇਂ ਸਿਹਤ, ਬਿਜਲੀ, ਸੜਕਾਂ, ਹਵਾਈ ਰੇਲਾਂ, ਸਾਰਾ ਮਹਿਕਮਾ, ਸਾਰੇ ਅਦਾ- ਅਦਾਰੇ ਜਿਹੜੇ ਉਹ ਪ੍ਰਾਈਵੇਟ ਕੰਪਨੀਆਂ ਨੂੰ ਸੌਂਪੇ ਗਏ ਆ। ਇਸੇ ਸਕੀਮ ਦੇ ਤਹਿਤ ਉਹਨਾਂ ਨੇ ਜਲ ਸਪਲਾਈ ਦਾ ਜਿਹੜਾ ਅ, ਕਾਰਜ ਆ, ਇਹ ਪ੍ਰਾਈਵੇਟ ਕੰਪਨੀ ਜਿਹੜੀ ਸਪੈਸ਼ਲ ਪਰਪਜ਼ ਵਹੀਕਲ ਨਾਂ ਦੀ ਜਥੇ ਪ- ਪਾਰਟੀ ਖੜੀ, ਆਪਣੇ ਕੰਪਨੀ ਖੜੀ ਕੀਤੀ ਆ, ਉਸ ਕੰਪਨੀ ਦੇ ਕੋਲ ਨੂੰ ਇਹ ਸੌਂਪਿਆ ਜਾ ਰਿਹਾ। ਇਸ ਸਕੀਮ ਦੇ ਇਸ ਕੰਪਨੀ ਦੇ ਕੋਲ ਜਦੋਂ ਜ- ਜਲ ਸਪਲਾਈ ਦੀ ਜ਼ਿੰਮੇਵਾਰੀ ਗਈ ਤਾਂ ਇਹ ਜਿਹੜੇ ਸਾਡੇ ਕਾਮਿਆਂ ਦਾ ਰੁਜ਼ਗਾਰ ਆ, ਉਹ ਰੁਜ਼ਗਾਰ ਖੁੱਸੂਗਾ ਤੇ ਨਾਲ ਦੀ ਨਾਲ ਜਿਹੜੇ ਬਿਜਲੀ ਅ, ਪਾਣੀ ਦਾ ਜਿਹੜਾ ਉਹ ਲੋਕਾਂ ਨੂੰ ਪਾਣੀ ਮੁੱਲ ਮੁੱਲ ਮਿਲੂਗਾ, ਯਾਨੀ ਪਾਣੀ ਅ, ਦੀ ਕੀਮਤ ਅਦਾ ਕਰਨੀ ਪਿਆ ਕਰੂਗੀ, ਜਿਹੜੀ ਜ਼ਰੂਰੀ ਸੇਵਾ ਲੋਕਾਂ ਦੇ ਕੋਲ। ਅਸੀਂ ਸਮਝਦੇ ਹਾਂ ਕਿ ਇਹ ਸਰਕਾਰ ਦੀ ਜਿਹੜੀ ਪਾਲਿਸੀ ਸਾਰੇ ਅਦਾਰਿਆਂ ਦਾ ਨਿੱਜੀਕਰਨ ਦੀ ਪਾਲਿਸੀ ਹੈ, ਇਹ ਵਰਲਡ ਬੈਂਕ, I M F ਤੇ ਡਬਲਯੂ ਟੀ ਓ ਦੀਆਂ ਪਾਲਿਸੀਆਂ ਦੇ ਤਹਿਤ ਆ ਕਿ ਸਾਰੇ ਅਦਾਰਿਆਂ ਦਾ ਨਿੱਜੀਕਰਨ ਕਰਕੇ ਸਾਰਾ ਕੁਝ ਜਿਹੜਾ ਪ੍ਰਾਈਵੇਟ ਕੰਪਨੀਆਂ ਦੇ ਹਵਾਲੇ ਕੀਤੀ ਜਾਵੇ। ਤੇ ਇਸ ਦਿਸ਼ਾ ਦੇ ਵਿੱਚ ਜਲ ਸਪਲਾਈ ਅ, ਦਾ ਵਿਭਾਗ ਦਾ ਜਿਹੜੀ ਅ, ਲੋਕਾਂ ਨੂੰ ਮਿਲਦੀ ਜਿਹੜੀ ਸਹੂ- ਸ- ਜਲ ਸਪਲਾਈ ਦੀ ਸੇਵਾ, ਉਹ ਲੋਕ ਮ, ਲੋਕਾਂ ਦੇ ਕੋਲੋਂ ਖੋਹ ਕੇ ਜਿਹੜੀ ਕੰਪਨੀਆਂ ਕੋਲ ਇੱਕ ਵਪਾਰਕ ਦੇ ਤੌਰ ਦੇ ਉੱਤੇ ਕੰਪਨੀਆਂ ਦੇ ਮੁਨਾਫੇ ਵਧਾਉਣ ਵਾਸਤੇ ਜਿਹੜੀ ਉਹਨਾਂ ਨੂੰ ਸੌਂਪੀ ਜਾ ਰਹੀ ਆ, ਇਹਦੀ ਅਸੀਂ ਨਿੰਦਾ ਕਰਦੇ ਹਾਂ ਤੇ ਇਸ ਸੰਘਰਸ਼ ਦੀ ਅਸੀਂ ਹਮਾਇਤ ਕਰਦੇ ਹਾਂ। ਤੇ ਇਹ ਜਿਹੜੇ ਸੰਘਰਸ਼ੀ ਲੋਕਾਂ ਦੇ ਉੱਤੇ ਕੀ- ਕੀਤੇ ਝੂਠੇ ਪਰਚੇ ਆ, ਉਹ ਰੱਦ ਕਰਕੇ ਇਸ ਸਕੀਮ ਨੂੰ ਸਰਕਾਰੀ ਚ- ਤੌਰ ਦੇ ਉੱਤੇ ਜਿਵੇਂ ਪਹਿਲਾਂ ਸਰਕਾਰੀ ਕਰਮਚਾਰੀ ਭਰਤੀ ਕਰਕੇ ਸਰਕਾਰ ਦੀ ਦੇਖ ਰੇਖ ਦੇ ਵਿੱਚ ਚੱਲਦੀ ਸੀ, ਉਸੇ ਤਰ੍ਹਾਂ ਚੱਲਦੀ ਰੱਖਣ ਲਈ ਅਸੀਂ ਮੰਗ ਕਰਦੇ ਹਾਂ। ਇਹ ਸਾਡਾ ਸੰਘਰਸ਼।